ਜੈ ਮਾਤ ਪਿਤਾ ਸੁਤ ਮੀਤ ਨਾ ਭਾਈ, ਮਨ ਊਹਾ ਨਾਮ ਤੇਰਾ ਸੰਗ ਸਹਾਈ।
ਸੰਗ ਸਹਾਈ।
ਪਾਤਸ਼ਾਹ ਪਤਾ ਕੀ ਕਹਿੰਦੇ ਆ? ਉਥੇ ਨਾਮ ਨੇ ਸਹਾਇਤਾ ਤੇਰੀ ਕਰਨੀ, ਜਿੱਥੇ ਨਾ ਕੋਈ ਮਾਤ ਪਿਤਾ। ਨਾਮ ਨੇ ਸਹਾਇਤਾ ਤੇਰੀ ਕਰਨੀ, ਜਿੱਥੇ ਨਾ ਕੋਈ ਮਾਤ ਪਿਤਾ।
ਉਥੇ ਨਾਮ ਨੇ ਸਹਾਇਤਾ ਤੇਰੀ ਕਰਨੀ, ਜਿੱਥੇ ਨਾ ਕੋਈ ਮਾਤ ਪਿਤਾ। ਉਥੇ ਨਾਮ ਨੇ ਸਹਾਇਤਾ ਤੇਰੀ ਕਰਨੀ, ਜਿੱਥੇ ਨਾ ਕੋਈ ਮਾਤ ਪਿਤਾ। ਉਥੇ ਨਾਮ ਨੇ ਸਹਾਇਤਾ ਤੇਰੀ ਕਰਨੀ, ਜਿੱਥੇ ਨਾ ਕੋਈ ਮਾਤ ਪਿਤਾ। ਉਥੇ ਨਾਮ ਨੇ ਸਹਾਇਤਾ ਤੇਰੀ ਕਰਨੀ, ਜਿੱਥੇ ਨਾ ਕੋਈ ਮਾਤ ਪਿਤਾ।
ਜਿੱਥੇ ਨਾ ਉਥੇ ਨਾਮ ਨੇ ਸਹਾਇਤਾ ਤੇਰੀ ਕਰਨੀ, ਜਿੱਥੇ ਨਾ ਕੋਈ ਮਾਤ ਪਿਤਾ। ਨਾਮ ਨੇ ਸਹਾਇਤਾ ਤੇਰੀ ਕਰਨੀ, ਜਿੱਥੇ ਨਾ ਕੋਈ ਮਾਤ ਪਿਤਾ।
ਉਥੇ ਨਾਮ ਨੇ ਸਹਾਇਤਾ ਤੇਰੀ ਕਰਨੀ, ਜਿੱਥੇ ਨਾ ਕੋਈ ਮਾਤ ਪਿਤਾ। ਉਥੇ ਨਾਮ ਨੇ ਸਹਾਇਤਾ ਤੇਰੀ ਕਰਨੀ, ਜਿੱਥੇ ਨਾ ਕੋਈ ਮਾਤ ਪਿਤਾ। ਨਾਮ ਨੇ ਸਹਾਇਤਾ ਤੇਰੀ ਕਰਨੀ, ਜਿੱਥੇ ਨਾ ਕੋਈ ਮਾਤ ਪਿਤਾ। ਉਥੇ ਨਾਮ ਨੇ ਸਹਾਇਤਾ ਤੇਰੀ ਕਰਨੀ, ਜਿੱਥੇ ਨਾ ਕੋਈ ਮਾਤ ਪਿਤਾ।
ਜਿੱਥੇ ਨਾ ਕੋਈ ਜੀ ਮਾਤ ਪਿਤਾ, ਜਿੱਥੇ ਨਾ ਕੋਈ ਜੀ। ਮਹਾਰਾਜ ਕਹਿੰਦੇ ਆ, ਮਨ ਊਹਾ ਨਾਮ ਤੇਰਾ ਸੰਗ ਸਹਾਈ।
ਸੰਗ ਸਹਾਈ।
ਨਾਮ ਧਨ। ਦੇਖੋ, ਸਾਨੂੰ ਦੋ ਧਨ ਚਾਹੀਦੇ ਆ ਜੀਵਨ ਦੇ ਵਿੱਚ। ਆਪਾਂ ਕਿੰਨੇ ਸ਼ਬਦ ਸਰਵਣ ਕੀਤੇ ਆ ਵੀ ਦੇਖੋ ਜੰਮਣਾ ਮਰਨਾ ਤੇ ਹੁਕਮ ਹੈ, ਪਰ ਆਪਾਂ ਵੇਖੀਏ ਇਹ ਕਿ ਆਏ ਕਾਹਦੇ ਲਈ ਆ, ਜਿਉਂਦੇ ਜੀ ਕੀ ਕਰੀਏ। ਹੁਣ ਜੇ ਮੈਂ ਇਦਾਂ ਹੀ ਆਪਾਂ ਕਥਾ ਕਰਦੇ ਰਹੀਏ ਵੀ ਇੱਕ ਦਿਨ ਮਰ ਜਾਣਾ, ਇੱਕ ਦਿਨ ਚਲੇ ਜਾਵਾਂਗੇ ਦੁਨੀਆ ਤੋਂ, ਆਪਾਂ ਤਾਂ ਭਾਈ ਰਹਿਣਾ ਨਹੀਂ ਇੱਥੇ, ਕਿਹਨੂੰ ਨਹੀਂ ਪਤਾ, ਆਪਾਂ ਰੋਜ਼ ਵੇਖਦੇ ਹਾਂ। ਪਰ ਜਾਂਦਿਆਂ ਨੂੰ ਵੇਖ ਕੇ ਕਿਤੇ ਜਿਉਣ ਦੀ ਜਾਂਚ ਆ ਜਾਏ।
ਐਡਾ ਵੱਡਾ ਖਜ਼ਾਨਾ ਹੋਵੇ ਸਾਡੇ ਕੋਲ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ। ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਬਾਣੀ ਬਖਸ਼ੀ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਗੁਰਤਾ ਗੱਦੀ ਬਖਸ਼ੀ, ਸਾਨੂੰ ਗੁਰੂ ਗ੍ਰੰਥ ਸਾਹਿਬ ਜੀ ਦੇ ਲੜ ਲਾਇਆ। ਪਰ ਮਾਫ ਕਰਨਾ ਸਾਧ ਸੰਗਤ ਜੀ, ਅਸੀਂ ਓਨਾ ਲਾਹਾ ਨਹੀਂ ਲੈ ਸਕੇ ਗੁਰਬਾਣੀ ਤੋਂ। ਅਸੀਂ ਨਮਸਕਾਰ ਕਰਦੇ ਹਾਂ, ਸਤਿਕਾਰ ਬਹੁਤ ਕਰਦੇ ਹਾਂ ਗੁਰੂ ਸਾਹਿਬ ਜੀ ਦਾ, ਕਰਨਾ ਚਾਹੀਦਾ। ਬੇਨਤੀ ਸੁਣਿਓ, ਮਾਂ ਪਿਓ ਦਾ ਸਤਿਕਾਰ ਕਰਨ ਦਾ ਪੁੰਨ ਬਹੁਤ ਹੁੰਦਾ ਹੈ। ਆਪਣੇ ਬਜ਼ੁਰਗਾਂ ਨੂੰ ਜੇ ਅਸੀਂ ਸਮੇਂ ਸਿਰ ਪਾਣੀ ਪੁੱਛ ਰਹੇ ਹਾਂ, ਸਮੇਂ ਸਿਰ ਪ੍ਰਸ਼ਾਦਾ ਪੁੱਛ ਰਹੇ ਹਾਂ, ਸਮੇਂ ਸਿਰ ਉਹਨਾਂ ਨੂੰ ਕੱਪੜੇ ਵੀ ਸਵਾ ਕੇ ਦਿੰਦੇ ਹਾਂ, ਉਹਨਾਂ ਦਾ ਖਿਆਲ ਰੱਖਦੇ ਹਾਂ, ਪਰ ਜੇ ਉੱਥੇ ਕਿਤੇ ਬਾਪੂ ਦਾ ਬਚਨ ਮੰਨਿਆ ਜਾਏ ਤਾਂ ਸੋਨੇ ਤੇ ਸੁਹਾਗੇ ਵਾਲੀ ਗੱਲ ਹੋ ਜਾਂਦੀ ਹੈ। ਆਖੋ ਸਤਨਾਮ ਇਸੇ ਤਰ੍ਹਾਂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੇ, ਅਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਸਤਿਕਾਰ ਬਹੁਤ ਕਰਦੇ ਹਾਂ, ਕਰਨਾ ਚਾਹੀਦਾ, ਸਾਡੇ ਗੁਰੂ ਸਾਹਿਬ ਜੀ ਨੇ, ਪਰ ਸਤਿਕਾਰ ਦੇ ਨਾਲ ਨਾਲ ਜੇ ਕਿਤੇ ਬਚਨ ਮੰਨਿਆ ਜਾਏ ਤੇ ਬੰਦਾ ਤਰ ਜਾਂਦਾ, ਜੀਵਨ ਬਣ ਜਾਂਦਾ।
ਸ੍ਰੀ ਵਾਹਿਗੁਰੂ ਜੀ।
ਆਖੋ ਸਤਨਾਮ ਜੀਵਨ ਬਣ ਜਾਂਦਾ।
ਸ੍ਰੀ ਵਾਹਿਗੁਰੂ ਜੀ।
ਪਰ ਸਾਡੇ ਮਾਈਂਡ 'ਚ ਇੱਕੋ ਹੀ ਗੱਲ ਹੁੰਦੀ ਆ ਕਈ ਵਾਰੀ ਵੀ ਭੋਗ ਤੇ ਚੱਲੇ ਆ, ਮਨਾ ਹਾਜ਼ਰੀ ਭਰੀਏ ਤੇ ਚੱਲੀਏ, ਭਾਵੇਂ 5 ਮਿੰਟ ਬੈਠੀਏ, ਇੱਕ ਸ਼ਬਦ ਵੀ ਜੇ ਮਨ ਵਿੱਚ ਵਸ ਜਾਏ ਨਾ ਤੇ ਜੀਵਨ ਨਿਹਾਲ ਹੋ ਜਾਂਦਾ। ਆਏ ਪ੍ਰਭ ਸ਼ਰਨਾਗਤੀ ਕਿਰਪਾ ਨਿਧ ਦਿਆਲ, ਏਕ ਅੱਖਰ ਹਰ ਮਨ ਵਸਤ ਨਾਨਕ ਹੋਤ ਨਿਹਾਲ।
ਹੋਤ ਨਿਹਾਲ।
ਇੱਕ ਸ਼ਬਦ। ਸਾਧ ਸੰਗਤ ਜੀ, ਸਾਡੇ ਅੰਦਰ ਚਾਨਣ ਸ਼ਬਦ ਨੇ ਕਰਨਾ ਹੈ, ਗਿਆਨ ਨੇ ਕਰਨਾ ਹੈ। ਤੇ ਗਿਆਨ ਤੋਂ ਬਿਨਾਂ ਹੀ ਅਸੀਂ ਜਦੋਂ ਜੀਵਨ ਅਧੂਰਾ ਹੈ ਤੇ ਜ਼ਿੰਦਗੀ ਜਿਉਣ ਦਾ ਆਨੰਦ ਨਹੀਂ ਆਉਂਦਾ। ਸਾਡੇ ਬੱਚੇ ਸਾਡੇ ਕਹਿਣੇ 'ਚ ਨਹੀਂ ਹਨ, ਸਾਨੂੰ ਆਪ ਨੂੰ ਕੋਈ ਆਤਮਿਕ ਸ਼ਾਂਤੀ ਨਹੀਂ ਹੈ, ਕਿਉਂਕਿ ਸ਼ਾਂਤੀ ਜਿੱਥੋਂ ਮਿਲਣੀ ਸੀ ਉਹ ਤੋਂ ਬਹੁਤ ਦੂਰ ਆ ਗਿਆਨ ਤੋਂ। ਇਸ ਕਰਕੇ ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ ਆ, ਮਨੁੱਖਾ ਜਨਮ ਤੈਨੂੰ ਮਿਲਿਆ ਕਾਹਦੇ ਲਈ? ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ।
ਇਹ ਤੇਰੀ ਬਰੀਆ।
ਇਹ ਬਾਰੀ ਹੈ ਪਰਮਾਤਮਾ ਨੂੰ ਮਿਲਣ ਦੀ, ਜਿਹੜਾ ਸਾਨੂੰ ਮਨੁੱਖਾ ਜਨਮ ਮਿਲਿਆ। ਪਾਤਸ਼ਾਹ ਕਹਿੰਦੇ ਆਉਣ ਦਾ ਹੀ ਕੋਈ ਲਾਭ ਨਹੀਂ ਹੈ। ਜਿਨੀ ਐਸਾ ਹਰ ਨਾਮ ਨਾ ਚੇਤਿਓ, ਸੇ ਕਾਹੇ ਜੱਗ ਆਏ RAM ਰਾਜੇ। ਉਹ ਕਾਹਦੇ ਲਈ ਆਏ ਆ? ਇਸੇ ਕਰਕੇ ਸਾਧ ਸੰਗਤ ਜੀ, ਪ੍ਰਾਣੀ ਤੂੰ ਆਇਆ ਲਾਹਾ ਲੈਣ, ਲੱਗਾ ਕਿੱਤ ਕੁਫੱਕੜੇ ਸਭ ਮੁੱਕਦੀ ਚੱਲੀ ਰੈਣ। ਪਾਤਸ਼ਾਹ ਕਹਿੰਦੇ ਆ, ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ ਆ, ਪ੍ਰਾਣੀ ਤੂੰ ਕਾਹਦੇ ਲਈ ਆਇਆ? ਆਇਓ ਲਾਹਾ ਲੈਣ ਪ੍ਰਾਣੀ, ਆਇਓ ਲਾਹਾ ਲੈਣ, ਆਇਓ ਲਾਹਾ ਲੈਣ ਪ੍ਰਾਣੀ, ਆਇਓ ਲਾਹਾ ਲੈਣ।
ਆਇਓ ਲਾਹਾ ਲੈਣ ਪ੍ਰਾਣੀ, ਆਇਓ ਲਾਹਾ ਲੈਣ, ਆਇਓ ਲਾਹਾ ਲੈਣ ਪ੍ਰਾਣੀ, ਆਇਓ ਲਾਹਾ ਲੈਣ, ਆਇਓ ਲਾਹਾ ਲੈਣ ਪ੍ਰਾਣੀ, ਆਇਓ ਲਾਹਾ ਲੈਣ, ਆਇਓ ਲਾਹਾ ਲੈਣ ਪ੍ਰਾਣੀ, ਆਇਓ ਲਾਹਾ ਲੈਣ।
ਆਇਓ ਲਾਹਾ ਲੈਣ ਪ੍ਰਾਣੀ, ਆਇਓ ਲਾਹਾ ਲੈਣ, ਆਇਓ ਲਾਹਾ ਲੈਣ ਪ੍ਰਾਣੀ, ਆਇਓ ਲਾਹਾ ਲੈਣ।
ਆਇਓ ਲਾਹਾ ਲੈਣ ਪ੍ਰਾਣੀ, ਆਇਓ ਲਾਹਾ ਲੈਣ, ਆਇਓ ਲਾਹਾ ਲੈਣ ਪ੍ਰਾਣੀ, ਆਇਓ ਲਾਹਾ ਲੈਣ, ਆਇਓ ਲਾਹਾ ਲੈਣ ਪ੍ਰਾਣੀ, ਆਇਓ ਲਾਹਾ ਲੈਣ, ਆਇਓ ਲਾਹਾ ਲੈਣ ਪ੍ਰਾਣੀ, ਆਇਓ ਲਾਹਾ ਲੈਣ।
ਲੱਗਾ ਕਿਤ ਕੋ ਫਕੜੇ, ਲੱਗਾ ਕਿਤ ਕੋ ਫਕੜੇ,
ਲੱਗਾ ਕਿਤ ਕੁ ਫਕੜੇ, ਲੱਗਾ ਕਿਤ ਕੁ ਫਕੜੇ, ਲੱਗਾ ਕਿਤ ਕੁ ਫਕੜੇ, ਲੱਗਾ ਕਿਤ ਕੁ ਫਕੜੇ।
ਲੱਗਾ ਕਿਤ ਕੋ ਫਕੜੇ, ਲੱਗਾ ਕਿਤ ਕੋ ਫਕੜੇ,
ਲੱਗਾ ਕਿਤ ਕੁ ਫਕੜੇ, ਲੱਗਾ ਕਿਤ ਕੁ ਫਕੜੇ, ਲੱਗਾ ਕਿਤ ਕੁ ਫਕੜੇ, ਲੱਗਾ ਕਿਤ ਕੁ ਫਕੜੇ।
ਸਭ ਮੁੱਕਦੀ ਚੱਲੀ ਰੈਣ ਪ੍ਰਾਣੀ, ਆਇਓ ਲਾਹਾ ਲੈਣ, ਆਇਓ ਲਾਹਾ ਲੈਣ ਪ੍ਰਾਣੀ, ਆਇਓ ਲਾਹਾ ਲੈਣ।
ਆਇਓ ਲਾਹਾ ਲੈਣ ਪ੍ਰਾਣੀ, ਆਇਓ ਲਾਹਾ ਲੈਣ, ਆਇਓ ਲਾਹਾ ਲੈਣ ਪ੍ਰਾਣੀ, ਆਇਓ ਲਾਹਾ ਲੈਣ, ਆਇਓ ਲਾਹਾ ਲੈਣ ਪ੍ਰਾਣੀ, ਆਇਓ ਲਾਹਾ ਲੈਣ, ਆਇਓ ਲਾਹਾ ਲੈਣ ਪ੍ਰਾਣੀ, ਆਇਓ ਲਾਹਾ ਲੈਣ।
ਪ੍ਰਾਣੀ ਆਇਓ ਲਾਹਾ ਲੈਣ, ਲੱਗਾ ਕਿਤਕ ਫੱਕੜੇ, ਭਾਵ ਕੰਮਾਂ ਕਾਰਾਂ ਵਿੱਚ। ਮੈਂ ਬੇਨਤੀ ਕਰ ਰਿਹਾ ਸੀ ਵੀ ਦੋ ਧਨ ਸਾਨੂੰ ਆਪਣੇ ਜੀਵਨ ਵਿੱਚ ਕਮਾਉਣੇ ਚਾਹੀਦੇ ਆ। ਇੱਕ ਤਾਂ ਦੁਨਿਆਵੀ ਧਨ ਆ ਸਾਨੂੰ ਸਰੀਰ ਦੇ ਸੁੱਖਾਂ ਵਾਸਤੇ, ਕਿਉਂਕਿ ਘਰ ਵੀ ਚਾਹੀਦਾ, ਸਾਧਨ ਵੀ ਚਾਹੀਦੇ ਆ, ਚੰਗੇ ਕੱਪੜੇ ਵੀ ਚਾਹੀਦੇ ਆ ਜਿਉਂਦੇ ਜੀਆਂ ਨੂੰ। ਪਰ ਇੱਕ ਧਨ ਉਹ ਹੈ ਨਾਮ ਧਨ, ਜਿਹੜਾ ਸਾਡੇ ਨਾਲ ਜਾਂਦਾ, ਹੋਰ ਕੋਈ ਚੀਜ਼ ਨਾਲ ਨਹੀਂ ਜਾਂਦੀ। ਆਪਾਂ ਰੋਜ਼ ਵੇਖਦੇ ਹਾਂ, ਕਿਉਂਕਿ ਜੋ ਬਾਣੀ ਸਾਨੂੰ ਕਹਿੰਦੀ ਆ ਉਹ ਸਾਹਮਣੇ ਸਾਡੇ ਦਿਸ ਰਿਹਾ ਹੈ। ਇਹ ਤੇ ਵਿਛੋੜਾ ਹੈ, ਇੱਕ ਨਾ ਇੱਕ ਦਿਨ ਪੈਣਾ ਹੀ ਪੈਣਾ। ਪਤਾ ਨਹੀਂ ਮਾਪੇ ਸਾਡੇ ਨਾਲ ਕਦੋਂ ਵਿਛੜ ਜਾਣ ਤੇ ਪਤਾ ਨਹੀਂ ਅਸੀਂ ਕਦੋਂ ਮਾਪਿਆਂ ਨਾਲੋਂ ਵਿਛੜ ਜਾਈਏ। ਭਰੋਸਾ ਥੋੜ੍ਹਾ ਹੈ ਕੋਈ ਸਰੀਰ ਦਾ। ਕਿਆ ਵਿਸਾਸਾ ਇਸ ਭਾਂਡੇ ਕਾ ਇਤਨਾ ਕੁ ਲਾਗੈ ਠਣਕਾ। ਨਹੀਂ ਚਿੱਤ ਚੇਤੇ ਹੁੰਦੀਆਂ ਗੱਲਾਂ ਸਾਡੇ।
ਜੋ ਮਨ ਚਿੱਤ ਨਾ ਚੇਤੇ ਸਨ ਸੋ ਗੱਲ ਹੀ ਰੱਬ ਕੀਆਂ। ਚਿੱਤ ਚੇਤੇ ਨਹੀਂ ਗੱਲਾਂ ਸੀ। ਆਪਾਂ ਸੋਚਦੇ ਹਾਂ ਕਈ ਵਾਰੀ, ਸੋਚਿਆ ਨਹੀਂ ਸੀ ਵੀ ਮਾਂ ਇਦਾਂ ਚਲੀ ਜਾਏਗੀ। ਇਦਾਂ ਤੇ ਕੋਈ ਵਿਚਾਰ ਥੋੜਾ ਬਣਾਉਂਦਾ ਕੋਈ ਮਨ ਵਿੱਚ ਵੀ ਸਾਡਾ ਕੋਈ ਪਰਿਵਾਰ ਦਾ ਚਲਿਆ ਜਾਏਗਾ। ਨਹੀਂ, ਚਿੱਤ ਚੇਤੇ ਨਹੀਂ ਹੁੰਦੀਆਂ ਗੱਲਾਂ, ਇਹ ਉਹਦੀਆਂ ਖੇਡਾਂ ਨੇ। ਮਤਾ ਕਰੈ ਪੱਛਮ ਕੈ ਤਾਈ ਪੂਰਬ ਹੀ ਲੈ ਜਾਤ। ਸੋਚਦਾ ਬੰਦਾ ਪੱਛਮ ਕੰਨੀ ਜਾਣਾ, ਉਹ ਪੂਰਬ ਕੰਨੀ ਲੈ ਜਾਂਦਾ। ਇਹ ਉਹਦੀਆਂ ਖੇਡਾਂ ਨੇ। ਬੰਦੇ ਨੇ ਸੋਚਿਆ ਕੁਝ ਹੋਰ ਹੁੰਦਾ ਤੇ ਬਣ ਕੁਝ ਹੋਰ ਜਾਂਦਾ, ਉਹਦਾ ਅੰਤ ਨਹੀਂ ਪਾਇਆ ਜਾ ਸਕਦਾ। ਇਸ ਕਰਕੇ ਆਉਣਾ ਜਾਣਾ ਸੰਸਾਰ ਤੇ ਬਣਿਆ, ਪਰ ਪਾਤਸ਼ਾਹ ਕਹਿੰਦਾ ਤੂੰ ਕਰਨਾ ਕੀ ਹੈ? ਮਨੁੱਖਾ ਸਰੀਰ ਤੈਨੂੰ ਮਿਲਿਆ ਕਾਹਦੇ ਵਾਸਤੇ ਆ? ਵੇਖਣਾ ਇਹ ਹੈ, ਰਹਿਣਾ ਤੇ ਕਿਸੇ ਨੇ ਵੀ ਨਹੀਂ, ਨਾ ਜਾਤ ਨਾਲ ਜਾਣੀ ਆ, ਨਾ ਕੁੱਲ ਨਾਲ ਜਾਣੀ ਆ, ਨਾ ਮਾਇਆ ਨਾਲ ਜਾਣੀ ਆ, ਨਾ ਇਹ ਪੁੱਛਣਾ। ਪੁੱਛਣਾ ਕੀ ਹੈ? ਕਰਮ ਹੀ ਆਪੋ ਆਪਣੀ। ਤੂੰ ਕਰਮ ਕੀ, ਸਿਰਫ ਕਰਮ ਪੁੱਛਿਆ ਜਾਣਾ। ਨਾ ਉੱਥੇ ਦੱਸ ਸਕਦੇ ਆ ਵੀ ਮੈਂ ਤੇ ਬਹੁਤ ਵੱਡਾ ਬੰਦਾ ਸੀ ਜੀ, ਨਾ ਉੱਥੇ ਦੱਸ ਸਕਦੇ ਆ ਕਿ ਮੇਰੇ ਕੋਲ ਤੇ ਬਹੁਤ ਮਹਿੰਗਾ ਘਰ ਸੀ, ਮੈਂ ਤੇ ਮਹਿਲਾਂ ਵਿੱਚ ਰਹਿੰਦਾ ਸੀ। ਕੁਛ ਨਹੀਂ ਦੱਸਿਆ ਜਾ ਸਕਦਾ ਉੱਥੇ ਤੇ। ਦੇਹੀ ਜਾਤ ਨਾ ਆਗੈ ਜਾਏ, ਜਿੱਥੈ ਲੇਖਾ ਮੰਗੀਐ ਤਿੱਥੈ ਛੁੱਟੈ ਸੱਚ ਕਮਾਏ। ਉੱਥੇ ਤੇ ਅਮਲਾਂ ਦੇ ਨਿਬੇੜੇ ਹੋਣੇ ਆ ਪਿਆਰੇ, ਜਿਹੋ ਜਿਹਾ ਬੰਦਾ ਅਮਲ ਕਮਾਉਂਦਾ ਹੈ। ਇਸ ਕਰਕੇ ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ ਆ ਕਿ ਇਸ ਦੇਹੀ ਨੇ ਬਾਰ-ਬਾਰ ਨਹੀਂ ਤੈਨੂੰ ਮਿਲਣਾ। ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਵਰੀਆ। ਸਮਾਂ ਬੀਤਦਾ ਜਾ ਰਿਹਾ। ਬਚਪਨ ਦਾ ਪਤਾ ਲੱਗਿਆ ਕੋਈ ਵੀ ਕਿਹੜੇ ਵੇਲੇ ਚਲਾ ਗਿਆ? ਆਪਾਂ ਯਾਦ ਕਰਦੇ ਹਾਂ ਬਚਪਨ ਦੀਆਂ ਗੱਲਾਂ। ਇਸੇ ਤਰ੍ਹਾਂ ਜਵਾਨੀ ਆਈ, ਜਵਾਨੀ ਦਾ ਪਤਾ ਨਹੀਂ ਲੱਗਿਆ ਵੀ ਕਿਹੜੇ ਵੇਲੇ ਚਲੀ ਗਈ। ਬੁਢੇਪਾ ਆਏਗਾ, ਬੁਢੇਪਾ ਵਾਪਸ ਨਹੀਂ ਜਾਏਗਾ, ਸਾਨੂੰ ਨਾਲ ਹੀ ਲੈ ਜਾਏਗਾ। ਪਰ ਇਹ ਤੋਂ ਡਰਨ ਵਾਲੀ ਵੀ ਕੋਈ ਗੱਲ ਨਹੀਂ, ਮੌਤ ਤੋਂ ਡਰਨਾ ਨਹੀਂ, ਮੌਤ ਨੂੰ ਜਿੱਤਣਾ ਕਿਵੇਂ? ਪਰਮਾਤਮਾ ਜੀ ਦਾ ਨਾਮ ਜਪ ਕੇ। ਪਾਤਸ਼ਾਹ ਕਹਿੰਦੇ ਆ, ਇਸ ਮਾਨਸ ਦੇਹੀ ਨੇ ਤੇਰੇ ਫੇਰ ਨਹੀਂ ਹੱਥ ਆਉਣਾ, ਮਾਨਸ ਦੇਹੀ ਨੇ ਤੇਰੇ ਫੇਰ ਨਹੀਂ ਹੱਥ ਆਉਣਾ।
ਇਸ ਮਾਨਸ ਦੇਹੀ ਨੇ ਤੇਰੇ ਫੇਰ ਨਹੀਂ ਹੱਥ ਆਉਣਾ, ਇਸ ਮਾਨਸ ਦੇਹੀ ਨੇ ਤੇਰੇ ਫੇਰ ਨਹੀਂ ਹੱਥ ਆਉਣਾ, ਮਾਨਸ ਦੇਹੀ ਨੇ ਤੇਰੇ ਫੇਰ ਨਹੀਂ ਹੱਥ ਆਉਣਾ, ਇਸ ਮਾਨਸ ਦੇਹੀ ਨੇ ਤੇਰੇ ਫੇਰ ਨਹੀਂ ਹੱਥ ਆਉਣਾ।
ਇਸ ਮਾਨਸ ਦੇਹੀ ਨੇ ਤੇਰੇ ਫੇਰ ਨਹੀਂ ਹੱਥ ਆਉਣਾ, ਮਾਨਸ ਦੇਹੀ ਨੇ ਤੇਰੇ।
ਫੇਰ ਨਹੀਂ ਹੱਥ ਆਉਣਾ।
ਇਸ ਮਾਨਸ ਦੇਹੀ ਨੇ ਤੇਰੇ ਫੇਰ ਨਹੀਂ ਹੱਥ ਆਉਣਾ। ਇਸ ਮਾਨਸ ਦੇਹੀ ਨੇ ਤੇਰੇ ਫੇਰ ਨਹੀਂ ਹੱਥ ਆਉਣਾ। ਮਾਨਸ ਦੇਹੀ ਨੇ ਤੇਰੇ ਫੇਰ ਨਹੀਂ ਹੱਥ ਆਉਣਾ। ਇਸ ਮਾਨਸ ਦੇਹੀ ਨੇ ਤੇਰੇ ਫੇਰ ਨਹੀਂ ਹੱਥ ਆਉਣਾ।
ਜਦ ਵੇਲਾ ਬੀਤ ਗਿਆ ਤੈਨੂੰ ਪੈ ਜਾਣਾ ਪਛਤਾਉਣਾ। ਵੇਲਾ ਬੀਤ ਗਿਆ ਤੈਨੂੰ ਪੈ ਜਾਣਾ ਪਛਤਾਉਣਾ।
ਵੇਲਾ ਬੀਤ ਗਿਆ, ਤੈਨੂੰ ਪੈ ਜਾਣਾ ਪਛਤਾਉਣਾ। ਜਦ ਵੇਲਾ ਬੀਤ ਗਿਆ, ਤੈਨੂੰ ਪੈ ਜਾਣਾ ਪਛਤਾਉਣਾ। ਵੇਲਾ ਬੀਤ ਗਿਆ, ਤੈਨੂੰ ਪੈ ਜਾਣਾ ਪਛਤਾਉਣਾ। ਜਦ ਵੇਲਾ ਬੀਤ ਗਿਆ, ਤੈਨੂੰ ਪੈ ਜਾਣਾ ਪਛਤਾਉਣਾ।
ਇਸ ਮਾਨਸ ਦੇਹੀ ਨੇ ਤੇਰੇ ਫੇਰ ਨਹੀਂ ਹੱਥ ਆਉਣਾ। ਮਾਨਸ ਦੇਹੀ ਨੇ ਤੇਰੇ ਫੇਰ ਨਹੀਂ ਹੱਥ ਆਉਣਾ।
ਇਸ ਮਾਨਸ ਦੇਹੀ ਨੇ ਤੇਰੇ ਫੇਰ ਨਹੀਂ ਹੱਥ ਆਉਣਾ। ਇਸ ਮਾਨਸ ਦੇਹੀ ਨੇ ਤੇਰੇ ਫੇਰ ਨਹੀਂ ਹੱਥ ਆਉਣਾ। ਮਾਨਸ ਦੇਹੀ ਨੇ ਤੇਰੇ ਫੇਰ ਨਹੀਂ ਹੱਥ ਆਉਣਾ। ਇਸ ਮਾਨਸ ਦੇਹੀ ਨੇ ਤੇਰੇ ਫੇਰ ਨਹੀਂ ਹੱਥ ਆਉਣਾ।
ਸਾਧ ਸੰਗਤ ਜੀ, ਉਹ ਮਾਨਸ ਜਨਮ ਦੁਲੰਭ ਹੈ, ਹੋਏ ਨਾ ਬਾਰੈ ਬਾਰ। ਭਾਵ ਵੀ ਬੜਾ ਕੀਮਤੀ ਹੈ। ਹਰਮੰਦਰ ਇਹੋ ਸਰੀਰ ਹੈ, ਹਰੀ ਦਾ ਮੰਦਰ ਹੈ ਸਰੀਰ। ਇਹਦੀ ਸੰਭਾਲ ਕਰਨ ਦੀ ਬਹੁਤ ਲੋੜ ਹੈ। ਇਹ ਤੋਂ ਕੰਮ ਲੈਣਾ ਸੀ, ਇਹ ਸਾਧਨ ਹੈ। ਪਾਤਸ਼ਾਹ ਕਹਿੰਦੇ ਐ, ਸ਼ਬਦ ਪੜ੍ਹ ਕੇ ਆਪਾਂ ਸਮਾਪਤੀ ਵੱਲ ਚੱਲੀਏ। 726 ਅੰਗ ਤੇ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਸ਼ਬਦ ਹੈ, ਤਿਲੰਗ ਮਹੱਲਾ ਨੌਵਾਂ ਕਾਫੀ। ਬੜਾ ਸਰਲ ਤੇ ਸਮਝ ਆਉਣ ਵਾਲਾ ਸ਼ਬਦ ਹੈ। ਕਈ ਥਾਵਾਂ ਤੇ ਬਾਣੀ ਮਹਿੰਗੀ ਹੁੰਦੀ ਆ, ਸਾਨੂੰ ਸਮਝ ਵੀ ਨਹੀਂ ਆਉਂਦੀ, ਪਰ ਕਈ ਸ਼ਬਦ ਇਹੋ ਜਿਹੇ ਆ, ਜਦੋਂ ਅਸੀਂ ਬਾਣੀ ਪਿਆਰ ਨਾਲ ਸੁਣਦੇ ਆ ਤਾਂ ਸਾਨੂੰ ਸਮਝ ਆਉਂਦੀ ਹੈ। ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਆ, ਚੇਤਨਾ ਹੈ ਤੋ ਚੇਤ ਲੈ, ਨਿਸ ਦਿਨ ਮੈਂ ਪ੍ਰਾਨੀ। ਪਾਤਸ਼ਾਹ ਕਹਿੰਦੇ ਜੇ ਤੂੰ ਪਰਮਾਤਮਾ ਦਾ ਨਾਮ ਸਿਮਰਨਾ ਹੈ ਤਾਂ ਹੁਣ ਤੇਰੇ ਕੋਲੇ ਸਮਾਂ ਹੈ, ਤੂੰ ਦਿਨ ਰਾਤ ਇੱਕ ਕਰਕੇ ਉਹਨੂੰ ਚੇਤੇ ਰੱਖਿਆ ਕਰ।
ਭਾਵ ਕੰਮਕਾਰ ਕਰਦਾ ਬਹਿੰਦਿਆਂ ਉੱਠਦਿਆਂ ਨਾਮ ਜਪਣਾ। ਇਹ ਨਹੀਂ ਵੀ ਇਦਾਂ ਚੌਕੜਾ ਲਾ ਕੇ ਬੈਠਣਾ, ਤੇਰੇ ਕੋਲ ਸਮਾਂ ਹੈ, ਤੂੰ ਚੌਕੜਾ ਲਾ ਕੇ ਵੀ ਬੈਠਿਆ ਕਰ। ਕੇਸੀ ਇਸ਼ਨਾਨ ਕਰਕੇ ਪ੍ਰਮਾਤਮਾ ਦਾ ਨਾਮ ਜਪਣਾ। ਅੰਮ੍ਰਿਤ ਵੇਲਾ ਜੇ ਤੇਰੇ ਕੋਲ ਹੈ, ਇਦੂ ਵੱਡੀ ਦਾਤ ਹੀ ਕੋਈ ਨਹੀਂ। ਇੱਕ ਗੁਰੂ ਤੇ ਭਰੋਸਾ ਤੇ ਇੱਕ ਅੰਮ੍ਰਿਤ ਵੇਲੇ ਦੀ ਦਾਤ ਮੰਗ ਲੈਣੀ। ਚੇਤਨਾ ਹੈ ਤੋ ਚੇਤ ਲੈ ਨਿਸ ਦਿਨ ਮੈਂ ਪ੍ਰਾਨੀ, ਛਿਨ ਛਿਨ ਔਧ ਬਿਹਾਤ ਹੈ, ਫੂਟੈ ਘੜ ਜਿਉ ਪਾਣੀ।
ਘਟ ਜਿਉ ਪਾਣੀ।
ਕਹਿੰਦੇ ਜਿਵੇਂ ਫੁੱਟੇ ਹੋਏ ਘੜੇ ਦਾ ਪਾਣੀ ਥੋੜਾ ਥੋੜਾ ਕਰਕੇ ਸਿਮਦਾ ਰਹਿੰਦਾ ਤੇ ਖਾਲੀ ਹੋ ਜਾਂਦਾ ਹੈ, ਇਸੇ ਤਰ੍ਹਾਂ ਤੇਰੇ ਸਵਾਸ ਨੇ ਜਿਹੜੇ ਉਹ ਨਿਕਲਦੇ ਤੁਰੇ ਜਾਂਦੇ ਆ।
ਵਾਹ
ਸਾਧ ਸੰਗਤ ਜੀ, ਮੌਤ ਸਾਡੀ ਉਦਣ ਨਹੀਂ ਹੁੰਦੀ ਜਿੱਦੇ ਸਾਡਾ ਸਰੀਰ ਡੈੱਡ ਹੁੰਦਾ। ਮੌਤ ਸਾਡੀ ਸ਼ੁਰੂ ਹੋ ਚੁੱਕੀ ਹੈ ਜਿੱਦੇ ਅਸੀਂ ਜਨਮ ਲਿਆ।
ਵਾਹ,
ਜਿੰਨੇ ਸਵਾਸ ਪਰਮਾਤਮਾ ਨੇ ਪਾਏ, ਜਦੋਂ ਤੂੰ ਜਨਮ ਲਿਆ ਸਵਾਸ ਆਉਣੇ ਸ਼ੁਰੂ ਹੋ ਗਏ ਤੇ ਇੱਕ ਇੱਕ ਕਰਕੇ ਸਵਾਸ ਤੇਰੇ ਘਟਣੇ ਸ਼ੁਰੂ ਹੋ ਗਏ।
ਸ਼ੁਰੂ ਹੋ ਗਏ।
ਘਟਦੇ ਘਟਦੇ ਜਿੰਨੇ ਕੁ ਸਵਾਸ ਪਰਮਾਤਮਾ ਨੇ ਦਿੱਤੇ ਆ ਓਨੇ ਤੈਨੂੰ ਆਉਣੇ ਆ, ਨਾ ਕੋਈ ਵਧਾ ਸਕਦਾ ਹੈ ਤੇ ਨਾ ਕੋਈ ਘਟਾ ਸਕਦਾ ਹੈ। ਗਣ ਘਾਲੇ ਸਭ ਦਿਵਸ ਸਾਸ, ਨਾ ਵੱਢਣ ਘਟਣ ਤਿਲਸਾਰ। ਪਾਤਸ਼ਾਹ ਕਹਿੰਦੇ ਆ ਨਾ ਕੋਈ ਵਧਾ ਸਕਦਾ ਤੇ ਨਾ ਕੋਈ ਘਟਾ ਸਕਦਾ ਹੈ।
ਵਾਹ ਵਾਹ,
ਛਿਨ ਛਿਨ ਔਦ ਬਿਹਾਤ ਹੈ, ਛਿਨ ਛਿਨ ਕਰਕੇ ਉਮਰ ਹੈ ਤੇਰੀ ਜਿਹੜੀ ਉਹ ਘਟਦੀ ਤੁਰੀ ਜਾਂਦੀ ਹੈ। ਫੂਟੈ ਘੜ ਜਿਉ ਪਾਣੀ, ਕਹਿੰਦੇ ਜਿਵੇਂ ਫੁੱਟੇ ਹੋਏ ਘੜੇ ਦਾ ਪਾਣੀ। ਕੌਣ ਦੱਸ ਰਹੇ ਆ ਜੀ? ਗੁਰੂ ਤੇਗ ਬਹਾਦਰ ਜੀ ਮਹਾਰਾਜ ਦੱਸ ਰਹੇ ਆ। ਜਦੋਂ ਆਪਾਂ ਪੜ੍ਹਦੇ ਆ ਨਾ ਤਿਲੰਗ ਮਹੱਲਾ ਨੌਵਾਂ, ਭਾਵ ਗੁਰੂ ਤੇਗ ਬਹਾਦਰ ਮਹਾਰਾਜ ਜੀ ਬੋਲ ਰਹੇ ਆ, ਇਦਾਂ ਸਮਝਣਾ ਬਾਣੀ ਨੂੰ। ਨਹੀਂ ਤੇ ਸਾਧ ਸੰਗਤ ਜੀ ਪਤਾ ਨਹੀਂ ਕਿੰਨੇ ਅਖੰਡ ਪਾਠ ਸਾਹਿਬ, ਕਿੰਨੇ ਸਹਿਜ ਪਾਠ ਸਾਡੇ ਕੋਲ ਦੀ ਲੰਘੇ ਹੋਣਗੇ, ਪਤਾ ਹੀ ਨਹੀਂ ਲੱਗਿਆ। 7-7 ਦਿਨ ਸਾਡੇ ਘਰੇ ਵੀ ਗੁਰੂ ਗ੍ਰੰਥ ਸਾਹਿਬ ਜੀ ਕਈ ਵਾਰੀ ਅਸੀਂ ਬੁਲਾਉਂਦੇ ਹਾਂ, ਸਤਿਕਾਰ ਨਾਲ ਪਾਠ ਕਰਾਉਂਦੇ ਹਾਂ, ਪਰ ਪਤਾ ਹੀ ਨਹੀਂ ਲੱਗਦਾ ਵੀ ਸਤਿਗੁਰੂ ਜੀ ਕਹਿ ਕੀ ਗਏ। ਕਦੇ ਕੋਲ ਬੈਠਿਆ ਹੁੰਦਾ, ਸੁਣਿਆ ਹੁੰਦਾ ਤਾਂ ਕੁਛ ਨਾ ਕੁਛ ਪਤਾ ਲੱਗਦਾ। ਇਸੇ ਕਰਕੇ ਬਾਣੀ ਤੋਂ ਦੂਰ ਆ ਅਸੀਂ, ਕਿਉਂਕਿ ਸਮਝਿਆ ਨਹੀਂ। ਮੰਨਦੇ ਹਾਂ ਗੁਰੂ ਗ੍ਰੰਥ ਸਾਹਿਬ ਜੀ ਨੂੰ, ਅਸੀਂ ਸਭ ਮੰਨਦੇ ਹਾਂ, ਪਰ ਗੁਰੂ ਗ੍ਰੰਥ ਸਾਹਿਬ ਦੀ ਕੋਈ ਕੋਈ ਮੰਨਦਾ ਹੈ ਕਿ ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ ਕੀ ਹੈ। ਬੰਦਾ ਪਾਠ ਕਿਤੇ ਹੋਰ ਚੱਲਦਾ ਹੁੰਦਾ, ਬੰਦਾ ਕਿਤੇ ਹੋਰ ਹੀ ਤੁਰਿਆ ਫਿਰਦਾ ਹੁੰਦਾ। ਹੁਣ ਟੀਚਰ ਲੈਕਚਰ ਕਿਤੇ ਹੋਰ ਕਰਦਾ ਹੋਵੇ ਤੇ ਬੱਚਾ ਕਿਤੇ ਹੋਰ ਤੁਰਿਆ ਫਿਰਦਾ ਹੋਵੇ, ਤੁਸੀਂ ਸਿਆਣੇ ਬੈਠੋ ਵੀ ਸਮਝ ਆ ਜਾਏਗੀ?
ਗੁਰੂ ਸਾਹਿਬ ਜੀ ਤਾਂ ਮੰਨ ਲਓ ਦੱਸ ਰਹੇ ਆ ਵੀ ਭਾਈ ਚੇਤਨਾ ਹੈ ਤੋ ਚੇਤ ਲੈ ਨਿਸ ਦਿਨ ਮੈਂ ਪ੍ਰਾਨੀ, ਛਿਨ ਛਿਨ ਔਧ ਵਿਹਾਤ ਹੈ ਫੂਟੈ ਘਟ ਜੋ ਪਾਣੀ। ਵੀ ਭਾਈ ਤੇਰੀ ਉਮਰ ਬੀਤਦੀ ਜਾਂਦੀ ਹੈ, ਤੂੰ ਵੇਲਾ ਸਾਂਭ, ਪਰਮਾਤਮਾ ਦਾ ਨਾਮ ਜਪ। ਗੁਰੂ ਤਾਂ ਇਹ ਸਮਝਾ ਰਹੇ ਆ। ਆਪਾਂ ਕਹਿੰਦੇ ਨਹੀਂ ਨਹੀਂ, ਪਾਠ ਤਾਂ ਮੈਂ ਬੁੱਕ ਕਰਵਾਇਆ ਹੋਇਆ। ਆਖੋ ਸਤਨਾਮ ਬਾਣੀ ਸੁਣਨ ਤੇ ਸਮਝਣ ਵਾਸਤੇ ਆ ਪਿਆਰਿਓ।
ਸ੍ਰੀ ਵਾਹਿਗੁਰੂ ਜੀ।
ਜਦੋਂ ਸਾਡੇ ਕੰਨਾਂ 'ਚ ਆਵਾਜ਼ ਹੀ ਨਹੀਂ ਪੈ ਰਹੀ ਤੇ ਅਸੀਂ ਸਮਝਾਂਗੇ ਕਿੱਦਾਂ? ਹਰ ਗੁਣ ਕਾਹੇ ਨਾ ਗਾਵਹੀ ਮੂਰਖ ਅਗਿਆਨਾ। ਪਾਤਸ਼ਾਹ ਕਹਿੰਦੇ ਐ ਬੇਸਮਝ, ਤੂੰ ਪਰਮਾਤਮਾ ਦੀ ਸਿਫਤ ਸਲਾਹ ਦੇ ਗੀਤ ਕਦੇ ਗਾਏ ਨਹੀਂ। ਹਰ ਗੁਣ ਕਾਹੇ ਨਾ ਗਾਵਹੀ ਮੂਰਖ ਅਗਿਆਨਾ, ਝੂਠੈ ਲਾਲਚ ਲਾਗ ਕੈ ਨਹਿ ਮਰਨ ਪਛਾਨਾ।
ਗਿਆਨਾ ਮਰਨ ਪਛਾਨਾ,
ਝੂਠੇ ਲਾਲਚਾਂ ਵਿੱਚ ਲੱਗ ਕੇ ਤੂੰ ਮਰਨਾ ਹੀ ਭੁੱਲ ਗਿਆ। ਖਾਣਾ ਪੀਣਾ ਹੱਸਣਾ ਸੌਣਾ ਵਿਸਰ ਗਿਆ ਹੈ ਮਰਨਾ।
ਵਿਸਰ ਗਿਆ ਹੈ ਮਰਨਾ।
ਖਾਣਾ ਯਾਦ ਹੈ, ਪੀਣਾ ਯਾਦ ਹੈ, ਹੰਢਾਉਣਾ ਯਾਦ ਹੈ, ਪਰ ਮੌਤ ਵਿਸਰ ਗਈ। ਤਾਂ ਹੀ ਤੇ ਚੇਤੇ ਨਹੀਂ ਕਰਦਾ, ਤਾਂ ਹੀ ਤੇ ਚੌਕੜਾ ਨਹੀਂ ਲਾਇਆ ਕਦੇ। ਜਿਹੜੇ ਘਰ ਵਿੱਚ ਸਿਮਰਨ ਆ ਜਾਂਦਾ ਪਿਆਰੋ, ਉੱਥੇ ਬਰਕਤਾਂ ਆ ਜਾਂਦੀਆਂ ਨੇ। ਆਖੋ ਸਤਨਾਮ ਮੂਲ ਮੰਤਰ ਦਾ ਜਾਪ ਕਰਿਆ ਕਰੋ, ਗੁਰਮੰਤਰ ਦਾ ਜਾਪ ਕਰਿਆ ਕਰੋ।
ਸ੍ਰੀ ਵਾਹਿਗੁਰੂ ਜੀ।
ਇੱਕ ਦਿਨ ਇਦਾਂ ਹੀ ਤੁਰ ਜਾਣਾ ਆਪਾਂ ਸਾਰਿਆਂ ਨੇ, ਰਹਿਣਾ ਹੈ ਹੀ ਨਹੀਂ ਇੱਥੇ। ਝੂਠੈ ਲਾਲਚ ਲਾਗ ਕੇ ਨਾ ਮਰਨ ਪਛਾਨਾ। ਤੂੰ ਝੂਠੇ ਲਾਲਚ ਵਿੱਚ ਫਸ ਕੇ ਮੌਤ ਨੂੰ ਚੇਤੇ ਨਹੀਂ ਕਰ ਰਿਹਾ। ਅਜਹੂੰ ਕਛ ਬਿਗੜਿਓ ਨਹੀਂ ਜੋ ਪ੍ਰਭ ਗੁਣ ਗਾਵੈ। ਦੇਖੋ ਗੁਰੂ ਤੇਗ ਬਹਾਦਰ ਮਹਾਰਾਜ ਜੀ ਸਮਝਾਉਂਦੇ ਆ ਵੀ ਭਾਈ ਅਜੇ ਵੀ ਕੁਛ ਨਹੀਂ ਵਿਗੜਿਆ। ਆਪਾਂ ਕਹਿੰਦੇ ਆ ਨਾ ਬੱਚਾ ਕੋਈ ਵਿਗੜ ਜਾਏ, ਉਹਨੂੰ ਆਪਾਂ ਸਿਆਣੇ ਬੰਦੇ ਬੁਲਾ ਕੇ ਕਈ ਵਾਰੀ ਕਹਿੰਦੇ ਆ ਵੀ ਭਾਈ ਅਜੇ ਵੀ ਸਮਝ ਜਾ, ਕੁਛ ਨਹੀਂ ਵਿਗੜਿਆ। ਇਸੇ ਤਰ੍ਹਾਂ ਗੁਰੂ ਤੇਗ ਬਹਾਦਰ ਮਹਾਰਾਜ ਜੀ ਸਾਨੂੰ ਸਮਝਾਉਂਦੇ ਆ ਵੀ ਅਜੇ ਵੀ ਕੁਛ ਨਹੀਂ ਵਿਗੜਿਆ, ਤੂੰ ਸਮਝ ਜਾ। ਭਾਵ ਮਾੜੇ ਕਰਮ ਛੱਡ, ਗੁਰੂ ਦੇ ਲੜ ਲੱਗ। ਸਾਡਾ ਜੀਵਨ ਹੈ ਤਾਂ ਸਾਡੇ ਬੱਚਿਆਂ ਦਾ ਜੀਵਨ ਹੈ। ਅਸੀਂ ਗੁਰਦੁਆਰੇ ਜਾਂਦੇ ਹਾਂ ਤਾਂ ਸਾਡੇ ਬੱਚੇ ਜਾਣਗੇ। ਗੁਰੂ ਦੁਆਰਾ ਹੋਏ ਸੋਝੀ ਪਾਏ ਸੀ।
ਸੋਝੀ ਪਾਏ ਸੀ,
ਉਹ ਗੱਲ ਵੱਖਰੀ ਹੈ ਵੀ ਥੋੜ੍ਹਾ ਜਿਹਾ ਪੜ੍ਹ ਲਿਖ ਜਾਈਏ, ਬੰਦਾ ਕਹਿੰਦਾ ਗੁਰਦੁਆਰੇ ਜਾ ਕੇ ਕੀ ਖੱਟੇਗਾ। ਮੈਂ ਕਿਹਾ ਨਾ ਵੀ ਜੋ ਗੁਰਦੁਆਰੇ ਚੋਂ ਮਿਲਦਾ ਉਹ ਕਿਤੋਂ ਵੀ ਨਹੀਂ ਮਿਲਦਾ ਪਿਆਰਿਓ। ਅਜਹੂੰ ਕਛ ਬਿਗੜਿਓ ਨਹੀਂ ਜੋ ਪ੍ਰਭ ਗੁਣ ਗਾਵੈ। ਉਹਦੇ ਗੁਣ ਗਾਉਣੇ ਸ਼ੁਰੂ ਕਰ ਦੇ, ਅਜੇ ਵੀ ਤੇਰਾ ਕੁਝ ਨਹੀਂ ਵਿਗੜਿਆ ਤੇ ਉਮਰ ਹੈ ਤੇਰੀ ਬੀਤਦੀ ਜਾਂਦੀ ਹੈ, ਪਰ ਕੋਈ ਨੁਕਸਾਨ ਨਹੀਂ ਹੋਏਗਾ। ਕਹੋ ਨਾਨਕ ਤੇ ਭਜਨ ਤੇ ਨਿਰਭੈ ਪਦ ਪਾਵੈ। ਕਹਿੰਦੇ ਪਰਮਾਤਮਾ ਦੇ ਭਜਨ ਦੀ ਬਰਕਤ ਨਾਲ ਮਨੁੱਖ ਉਹ ਦਰਜਾ ਪ੍ਰਾਪਤ ਕਰ ਲੈਂਦਾ ਹੈ ਜਿੱਥੇ ਬੰਦੇ ਨੂੰ ਕੋਈ ਵੀ ਡਰ ਪੋ ਨਹੀਂ ਸਕਦਾ। ਫਿਰ ਅਗਲੇ ਸ਼ਬਦ ਵਿੱਚ ਫਿਰ ਸਮਝਾਉਂਦੇ ਆ ਗੁਰੂ ਤੇਗ ਬਹਾਦਰ ਮਹਾਰਾਜ, ਕਹਿੰਦੇ ਆ ਜਾਗ ਲਿਹੋ ਰੇ ਮਨਾ ਜਾਗ ਲਿਹੋ, ਕਹਾਂ ਗਾਫਲ ਸੋਇਆ।
ਗਾਫਲ ਸੋਇਆ।
ਕਿ ਐ ਮਨੁੱਖ ਤੂੰ ਜਾਗਣਾ ਕਰ। ਉੱਦਾਂ ਅਸੀਂ ਹੁਣ ਸੋਚਦੇ ਹਾਂ ਵੀ ਸਾਰੇ ਆਪਾਂ ਜਾਗਦੇ ਹੀ ਬੈਠੇ ਹਾਂ। ਨਹੀਂ ਪਿਆਰਿਓ, ਅਸੀਂ ਗਾਫਲਤਾ ਦੀ ਨੀਂਦ ਵਿੱਚ ਸੁੱਤੇ ਹੋਏ ਹਾਂ, ਸਾਨੂੰ ਪਤਾ ਹੀ ਨਹੀਂ ਲੱਗ ਰਿਹਾ, ਸਾਨੂੰ ਸੰਸਾਰ ਹੀ ਸੱਚ ਲੱਗ ਰਿਹਾ ਵੀ ਇਹ ਹੀ ਸੱਚ ਹੈ ਸਭ ਕੁਝ। ਜਾਂ ਇੱਕ ਰੀਤ ਜਿਹੀ ਲੱਗਦੀ ਆ ਵੀ ਜਿੱਦਾਂ ਭੋਗ ਤੇ ਆਪਾਂ ਬੈਠੇ ਆ ਵੀ ਚਲੋ ਇਦਾਂ ਹੁੰਦਾ ਹੀ ਆ ਵੀ ਗੁਰਦੁਆਰੇ 'ਚ ਇਹੋ ਜਿਹੀਆਂ ਗੱਲਾਂ ਹੁੰਦੀਆਂ ਹੀ ਨੇ, ਭੋਗ ਪੈਂਦਾ, ਬਾਬੇ ਲੱਗੇ ਹੋਏ ਆ, ਵੀ ਇੱਕ ਰੀਤ ਹੈ। ਰੀਤ ਨਹੀਂ ਹੈ ਪਿਆਰਿਓ, ਲੋਕ ਜਾਣੈ ਇਹ ਗੀਤ ਹੈ, ਇਹ ਤਾਂ ਬ੍ਰਹਮ ਵਿਚਾਰ, ਇਹ ਤਾਂ ਬ੍ਰਹਮ ਦੀ ਵਿਚਾਰ ਹੈ, ਧੁਰ ਕੀ ਬਾਣੀ ਹੈ ਤੇ ਸਾਰੀਆਂ ਚਿੰਤਾਵਾਂ ਮਿਟਾਉਣ ਵਾਲੀ।
ਬ੍ਰਹਮ ਵਿਚਾਰ।
ਜਾਗ ਲੇਹੋ ਰੇ ਮਨਾ ਜਾਗ ਲੇਹੋ, ਕਹਾਂ ਗਾਫਲ ਸੋਇਆ, ਜੋ ਤਨ ਉਪਜੈ ਸੰਗ ਹੀ ਸੋ ਭੀ ਸੰਗ ਨਾ ਹੋਇਆ।
ਸੰਗ ਨਾ ਹੋਇਆ।
ਪਾਤਸ਼ਾਹ ਕਹਿੰਦੇ ਜਿਹੜਾ ਸਰੀਰ ਤੂੰ ਨਾਲ ਲੈ ਕੇ ਆਇਆ, ਇਹ ਵੀ ਤੇਰੇ ਨਾਲ ਜਾਣ ਵਾਲਾ ਨਹੀਂ ਆ। ਆਖੋ ਸਤਨਾਮ।
ਵਾਹਿਗੁਰੂ ਜੀ।
ਜੋ ਤਨ ਉਪਜੈ ਸੰਗ ਹੀ ਸੋ ਭੀ ਸੰਗ ਨਾ ਹੋਇਆ। ਮਾਤ ਪਿਤਾ ਸੁਤ ਬੰਧ ਜਨ ਹਿਤ ਜਾ ਸਿਉ ਕੀਨਾ। ਕਹਿੰਦੇ ਵੇਖ ਮਾਂ ਪਿਓ, ਪੁੱਤਰ, ਰਿਸ਼ਤੇਦਾਰ, ਸਕੇ ਸੰਬੰਧੀ, ਸਾਰੀ ਉਮਰ ਜਿਨ੍ਹਾਂ ਨੂੰ ਪ੍ਰੇਮ ਕਰਦਾ ਰਿਹਾ, ਬਹੁਤ ਪ੍ਰੇਮ ਕਰਦੇ ਆ, ਕਰਨਾ ਚਾਹੀਦਾ। ਪਰ ਪਾਤਸ਼ਾਹ ਕਹਿੰਦੇ ਆ ਜੀਉ ਛੂਟੋ ਜਬ ਦੇਹ ਤੇ ਡਾਰ ਅਗਨ ਮੈਂ ਦੀਨਾ। ਕਹਿੰਦੇ ਜਦੋਂ ਜਿੰਦ ਸਰੀਰ ਵਿੱਚੋਂ ਵੱਖ ਹੁੰਦੀ ਹੈ, ਤੇਰਾ ਸਰੀਰ ਹੈ ਜਿਹੜੀ ਇਹ ਜੋਤ ਚਲੀ ਗਈ ਜੋ ਪਰਮਾਤਮਾ ਵੱਲੋਂ ਰੱਖੀ ਗਈ ਤੇਰੇ ਅੰਦਰ, ਫਿਰ ਸਾਰੇ ਰਿਸ਼ਤੇਦਾਰ ਤੈਨੂੰ ਅੱਗ ਵਿੱਚ ਪਾ ਦੇਣਗੇ। ਪਾਉਣਾ ਪੈਂਦਾ ਕਿ ਨਹੀਂ? ਮਜਬੂਰੀ ਆ, ਆਪਣਿਆਂ ਨੂੰ ਅੱਗ ਨਹੀਂ ਦੇਣੀ ਪੈਂਦੀ ਆ। ਆਪਾਂ ਨੇੜੇ ਦਿਆਂ ਨੂੰ ਬੁਲਾਉਂਦੇ ਆ, ਪੁੱਤਰਾਂ ਨੂੰ ਬੁਲਾਉਂਦੇ ਆ, ਰਿਸ਼ਤੇਦਾਰਾਂ ਨੂੰ ਬੁਲਾਉਂਦੇ ਆ। ਜੀਉ ਛੂਟਿਓ ਜਬ ਦੇਹ ਤੇ ਡਾਰ ਅਗਨ ਮੈਂ ਦੀਨਾ। ਕਹਿੰਦੇ ਆਪਣਿਆਂ ਨੂੰ ਹੀ ਅੱਗ ਵਿੱਚ ਰੱਖਣਾ ਪੈਂਦਾ ਹੈ। ਜੀਵਤ ਲਉ ਵਿਵਹਾਰ ਹੈ ਜਗ ਕੋ ਤੁਮ ਜਾਣੋ। ਜਗਤ ਨੂੰ ਇਉਂ ਸਮਝ ਕੇ ਇੱਥੇ ਜ਼ਿੰਦਗੀ ਤੱਕ ਹੀ ਵਰਤਨ ਵਿਹਾਰ ਰਹਿੰਦਾ ਹੈ ਤੇ ਨਾਲ ਤੇ ਕੋਈ ਵੀ ਨਹੀਂ ਜਾ ਸਕਦਾ। ਜੀਵਤ ਲਉ ਵਿਵਹਾਰ ਹੈ, ਇਹ ਤੇ ਦੁਨੀਆ ਦਾ ਵਿਵਹਾਰ ਹੀ ਆ। ਜਗ ਕੋ ਤੁਮ ਜਾਣੋ, ਇਸ ਜੱਗ ਨੂੰ ਤੁਸੀਂ ਜਾਣਦੇ ਹੀ ਹੋ। ਪਾਤਸ਼ਾਹ ਕਹਿੰਦੇ ਆ ਨਾਨਕ ਹਰ ਗੁਣ ਗਾਏ ਲੈ ਸਭ ਸੁਫਨ ਸਮਾਨੋ।
ਮੂਰਖ
ਇਸ ਕਰਕੇ ਭਾਈ ਇਹ ਸੁਪਨੇ ਦੀ ਨਿਆਈ ਆ। ਪਾਤਸ਼ਾਹ ਕਹਿੰਦੇ ਤੂੰ ਕਰਨਾ ਕੀ ਆ? ਹਰ ਜਸ ਰੇ ਮਨਾ ਗਾਏ ਲੈ ਜੋ ਸੰਗੀ ਹੈ ਤੇਰੋ।
ਤੇਰੋ।
ਜਸ ਜੀ ਗਾਏ ਲੈ ਮਨਾ ਹਰ ਜਸ ਉਹ ਜਾਤ ਹੈ। ਭਾਵ ਮੌਕਾ ਬੀਤਦਾ ਜਾਂਦਾ। ਅਵਸਰ ਕਹਿੰਦੇ ਆ ਮੌਕੇ ਨੂੰ। ਅਵਸਰ ਬੀਤੋ ਜਾਤ ਹੈ ਕਹਿਓ ਮਾਨ ਲੈ ਮੇਰੋ। ਗੁਰੂ ਤੇਗ ਬਹਾਦਰ ਮਹਾਰਾਜ ਜੀ ਕਹਿੰਦੇ ਆ ਅਜੇ ਵੀ ਮੇਰਾ ਕਹਿਣਾ ਮੰਨ ਲੈ। ਸੰਪਤ ਰਥ ਧਨ ਰਾਜ ਸਿਉ ਅਤ ਨੇਹੁ ਲਗਾਇਓ। ਮਨੁੱਖ ਧਨ ਪਦਾਰਥ ਰਥ ਮਾਲ ਰਾਜ ਨਾਲ ਬੜਾ ਮੋਹ ਕਰਦਾ, ਪ੍ਰੇਮ ਪਾਈ ਰੱਖਦਾ ਹੈ। ਕਾਲ ਫਾਸ ਜਬ ਗਲ ਪਰੀ ਸਭ ਭਇਓ ਪਰਾਇਓ। ਕਹਿੰਦੇ ਜਦੋਂ ਮੌਤ ਦਾ ਸਮਾਂ ਆ ਜਾਂਦਾ ਹੈ ਤੇ ਸਭ ਚੀਜ਼ਾਂ ਬੇਗਾਨੀਆਂ ਹੋ ਜਾਂਦੀਆਂ ਨੇ।
ਕੁਛ ਵੀ ਆਪਣਾ ਨਹੀਂ ਰਹਿੰਦਾ। ਕਾਲ ਫਾਸ ਜਬ ਗਲ ਪਰੀ ਸਭ ਭਇਓ ਪਰਾਇਓ, ਸਭ ਕੁਝ ਪਰਾਇਆ ਹੋ ਜਾਂਦਾ। ਗੁਰੂ ਤੇਗ ਬਹਾਦਰ ਮਹਾਰਾਜ ਜੀ ਕਹਿੰਦੇ ਆ, ਜਾਣ ਬੂਝ ਕੈ ਬਾਵਰੇ ਤੈਂ ਕਾਜ ਵਿਗਾਰਿਓ। ਕਹਿੰਦੇ ਤੈਨੂੰ ਪਤਾ ਵੀ ਆ, ਪਰ ਤੂੰ ਜਾਣ ਬੁੱਝ ਕੇ ਹੀ ਆਪਣਾ ਕਾਰਜ ਵਿਗਾੜ ਰਿਹਾ ਹੈ। ਜਾਣ ਬੂਝ ਕੈ ਬਾਵਰੇ ਤੈਂ ਕਾਜ ਵਿਗਾਰਿਓ, ਪਾਪ ਕਰਤ ਸੰਕੁਚਿਓ ਨਹੀਂ ਨਾ ਗਰਭ ਨਿਵਾਰਿਓ। ਕਹਿੰਦੇ ਤੂੰ ਪਾਪ ਕਰਦਾ ਸੰਗਦਾ ਹੀ ਨਹੀਂ, ਸੰਗੇ ਹੀ ਨਹੀਂ ਕਿ ਮਨਾ ਤੂੰ ਕੀ ਕਰ ਰਿਹਾ ਹੈ। ਇੱਦਾਂ ਰੋਕਦੇ ਆ ਗੁਰੂ ਤੇਗ ਬਹਾਦਰ। ਬਾਣੀ ਤੇ ਇੱਦਾਂ ਗਿਆਨ ਬਖਸ਼ਦੀ ਆ ਸਾਨੂੰ। ਤੇ ਇੱਦਾਂ ਜੇ ਹੁਣ ਮੱਥਾ ਟੇਕ ਕੇ ਮੁੜ ਗਏ ਤੇ ਕੀ ਪੱਲੇ ਪੈਣਾ ਪਿਆਰਿਓ ਸਾਡੇ। ਮਾਫ ਕਰਨਾ, ਗੁਰਦੁਆਰੇ ਆਉਣ ਵਾਲਿਆਂ ਦੀ ਘਾਟ ਨਹੀਂ ਹੈ, ਮੱਥਾ ਟੇਕਣ ਵਾਲਿਆਂ ਦੀ ਵੀ ਘਾਟ ਨਹੀਂ, ਮੇਰੇ ਵਰਗੇ ਗਾਉਣ ਵਾਲਿਆਂ ਦੀ ਵੀ ਘਾਟ ਨਹੀਂ, ਘਾਟ ਹੈ ਤੇ ਬਾਣੀ ਨੂੰ ਮੰਨਣ ਵਾਲਿਆਂ ਦੀ ਆ। ਆਖੋ ਸਤਨਾਮ
ਸ੍ਰੀ ਵਾਹਿਗੁਰੂ ਜੀ।
ਮਾਫ ਕਰਨਾ, ਪੜ੍ਹਨੀ ਚਾਹੀਦੀ ਹੈ ਗੁਰਬਾਣੀ, ਪਰ ਇਹ ਨਹੀਂ ਵੀ ਇਕੱਲਾ ਭੋਗ ਪਾਉਣ ਤੱਕ ਹੀ ਸੀਮਤ ਰਹਿ ਜਾਈਏ, ਵੀ ਭੋਗ ਹੀ ਪਾਈ ਗਏ ਗੁਰਬਾਣੀ ਦੇ, ਸਮਝਿਆ ਕੁਛ ਵੀ ਨਾ। ਨਹੀਂ ਪਿਆਰਿਓ, ਇਹ ਅਮੋਲਕ ਖਜ਼ਾਨਾ ਹੈ। ਸਾਈਂ ਨਾਮ ਅਮੋਲ ਕੀਮ ਨਾ ਕੋਈ ਜਾਣਦੋ, ਜਿਨ੍ਹਾਂ ਭਾਗ ਮਥਾਹੇ ਸੇ ਨਾਨਕ ਹਰ ਰੰਗ ਮਾਣਦੋ। ਲਾਹਾ ਲਈਏ, ਪਾਪ ਕਰਤ ਸੰਕਚੋ ਨਹੀਂ ਨਾ ਗਰਭ ਨਿਵਾਰਿਓ, ਜੇ ਵਿਦ ਗੁਰ ਉਪਦੇਸਿਆ ਸੋ ਸੁਣ ਰੇ ਭਾਈ। ਗੁਰੂ ਤੇਗ ਬਹਾਦਰ ਮਹਾਰਾਜ ਕਹਿੰਦੇ ਆ ਕਿ ਜਿਸ ਤਰ੍ਹਾਂ ਉਪਦੇਸ਼ ਕੀਤਾ ਹੈ ਉਹ ਤੂੰ ਸੁਣ ਲੈ। ਜੇ ਵਿਦ ਗੁਰ ਉਪਦੇਸਿਆ ਸੋ ਸੁਣ ਰੇ ਭਾਈ। ਕਿੰਨਾ ਪਿਆਰ ਨਾਲ ਸਮਝਾਉਂਦੇ ਆ ਗੁਰੂ ਤੇਗ ਬਹਾਦਰ ਮਹਾਰਾਜ। ਇਹ ਮਾਫ ਕਰਨਾ, ਮੇਰਾ ਤੇ ਸਰੀਰ ਆ, ਬੋਲ ਤਾਂ ਗੁਰੂ ਤੇਗ ਬਹਾਦਰ ਮਹਾਰਾਜ ਜੀ ਰਹੇ, ਉਹਨਾਂ ਦੇ ਬਚਨ ਬੋਲ ਰਹੇ ਆ, ਆਪਾਂ ਤੇ ਵਿਚਾਰ ਕਰ ਰਹੇ ਆ, ਮੈਂ ਕੀ ਸਮਝਾ ਸਕਦਾ ਕਿਸੇ ਨੂੰ। ਸੰਗਤ ਤੇ ਬਹੁਤ ਵੱਡੀ ਹੈ, ਗੁਰੂ ਦਾ ਰੂਪ ਹੁੰਦੀ ਹੈ ਸੰਗਤ, ਤੇ ਮੈਂ ਸੰਗਤ ਨੂੰ ਕੀ ਉਪਦੇਸ਼ ਕਰ ਸਕਦਾ। ਇਹ ਤੇ ਆਪਾਂ ਸਾਰੇ ਪੜ੍ਹ ਰਹੇ ਹਾਂ, ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਸ਼ਬਦ ਪੜ੍ਹ ਰਹੇ ਹਾਂ ਵੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਕੀ ਕਹਿੰਦੇ ਆ। ਜੇ ਵਿਦ ਗੁਰ ਉਪਦੇਸਿਆ ਸੋ ਸੁਣ ਰੇ ਭਾਈ, ਨਾਨਕ ਕਹਿਤ ਪੁਕਾਰ ਕੈ ਗਹੋ ਪ੍ਰਭ ਸ਼ਰਣਾਈ। ਮਹਾਰਾਜ ਕਹਿੰਦੇ ਆ ਅਜੇ ਵੀ ਤੇਰੇ ਕੋਲੇ ਸਮਾਂ ਹੈ, ਗੁਰੂ ਦੀ ਸ਼ਰਨ ਵਿੱਚ ਆ ਜਾ ਤੇ ਪਰਮਾਤਮਾ ਜੀ ਦਾ ਨਾਮ ਜਪਿਆ ਕਰ।